ਇਹ ਉੱਥੇ ਟੈਲੀਵਿਜ਼ਨ ਤੇ ਬਹਿ ਕੇ ਹੱਸੀ ਜਾਂਦਾ, ਅਸੀਂ ਤਾਂ ਕੋਈ ਵੀ ਹੱਸ ਸਕਦੇ ਉੱਥੇ। Can he do the serious business of Punjab? Punjab ਕੋਈ ਲਾਫਿੰਗ ਮੈਟਰ ਨਹੀਂ ਹੈ।
ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਤੋਂ ਸਾਫ਼ ਹੈ ਕਿ ਸਿੱਧੂ ਜੋੜੇ ਲਈ ਕਾਂਗਰਸ ਦੇ ਦਰਵਾਜ਼ੇ ਬੰਦ ਹੋ ਗਏ ਨੇ। ਸਿੱਧੂ ਬਾਰੇ ਕੈਪਟਨ ਅਮਰਿੰਦਰ ਸਿੰਘ ਨੇ ਜੋ ਕਿਹਾ, ਉਸ ਤੋਂ ਇਹ ਤਾਂ ਸਾਫ਼ ਹੋ ਗਿਆ ਕਿ ਕਾਂਗਰਸ ਨੂੰ ਨਵਜੋਤ ਸਿੰਘ ਸਿੱਧੂ ਦੇ ਪਾਰਟੀ ਦੇ ਵਿੱਚ ਨਾ ਆਉਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਹਾਂ, ਸਿੱਧੂ ਨਾਲ ਚੌਥਾ ਫਰੰਟ ਬਣਾਉਣ ਵਾਲੇ ਪ੍ਰਗਟ ਸਿੰਘ ਤੇ ਬੈਂਸ ਭਰਾਵਾਂ ਲਈ ਕਾਂਗਰਸ ਨੇ ਦਰਵਾਜ਼ੇ ਖੁੱਲ੍ਹੇ ਰੱਖੇ ਨੇ।
ਪ੍ਰਗਟ ਸਿੰਘ ਨੂੰ welcome ਕਹਿ ਰਹੇ ਹੋ ਤੁਸੀਂ ਕਾਂਗਰਸ?
ਹਾਂ, ਮੈਂ ਕਹਿ ਰਿਹਾ, ਪ੍ਰਗਟ ਨੂੰ ਮੈਂ ਮਿਲਿਆ, I welcome Bains brothers, I welcome, ਇਹ welcome ਕਰਦੇ, ਪਰ ਇਹ I don't want trouble makers in the party. ਮੁਸ਼ਕਲ ਨਾਲ ਜਗਮੀਤ ਬਰਾੜ ਨੂੰ ਕੱਢਿਆ ਸੀ, ਉਹ ਜਿਹੜਾ ਗੜਬੜ ਕਰ ਰਿਹਾ ਸੀ। I don't want a second Jagmeet Brar.
Sidhu ਜੋੜੇ ਦੇ ਉੱਤੇ ਨਿਸ਼ਾਨਾ ਮੁੱਖ ਮੰਤਰੀ ਬਾਦਲ ਨੇ ਵੀ ਸਾਧਿਆ। ਮੁੱਖ ਮੰਤਰੀ ਦੋਵਾਂ ਦੇ ਬਾਰੇ ਬੋਲੇ ਤਾਂ ਬਹੁਤ ਪਿਆਰ ਨਾਲ, ਪਰ ਜੋ ਕਿਹਾ ਉਹ ਸ਼ਬਦ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਨਾਲੋਂ ਵੀ ਵਧੇਰੇ ਤਿੱਖੇ ਸਨ।
ਅਸੀਂ ਉਹਨੇ ਕੰਮ 'ਚ ਕਿਵੇਂ ਰੁਕਾਵਟ ਪਾਈ ਹੈ ਕੋਈ ਬੀਬੀ ਨੂੰ, ਨਾ ਨਾ ਸਿੱਧੂ ਨੂੰ, ਨਾ ਉਹ ਆਪ ਦਾ ਹੀ ਮਨ ਲਾਲਚ ਕਰਦਾ ਕਿ ਐ ਹੋ ਜੇ, ਐ ਹੋ ਜੇ। ਦੇਖੋ, ਮੈਂ ਆਪਣੀ ਤਜਰਬੇ ਦੀ ਗੱਲ ਕਰਦਾ, ਮੈਂ ਸੱਤਰ ਸਾਲ ਹੋ ਗਏ, ਇੱਕੇ ਪਾਰਟੀ 'ਚ ਜਨਮ ਲਿਆ, ਇੱਕੇ ਪਾਰਟੀ 'ਚ ਕੰਮ ਕੀਤਾ ਔਰ ਮੈਨੂੰ ਜੋ ਇੱਜ਼ਤ ਮਿਲੀ ਹੈ, ਮੈਂ ਨਹੀਂ ਆਖਦਾ ਕਿ ਮੇਰੇ ਨਾਲੋਂ ਕਾਬਲ ਬੰਦੇ ਹੋਰ ਕੋਈ ਨਹੀਂ, ਬਹੁਤ ਕਾਬਲ ਹੈ, ਲੇਕਿਨ ਆਪਦੀ ਪਾਰਟੀ ਜਿਹੜੀ ਮਾਂ ਪਾਰਟੀ ਹੈ, ਜਿਹੜਾ ਮਾਂ ਨਾਲ ਗੱਦਾਰੀ ਕਰਦਾ ਉਹ ਬੰਦਾ ਨਹੀਂ।
ਸਿੱਧੂ ਜੋੜੇ ਦੇ ਸਾਹਮਣੇ ਇਸ ਵੇਲੇ ਵੱਡਾ ਸਵਾਲ ਹੈ ਕਿ ਆਖਿਰ ਹੁਣ ਉਹ ਕਿਹੜੀ ਪਾਰਟੀ ਦੇ ਨਾਲ ਜੁੜਨਗੇ। ਬੀਜੇਪੀ ਛੱਡਣ ਤੋਂ ਬਾਅਦ ਇਹਨਾਂ ਦੋਵਾਂ ਦੇ ਸਾਹਮਣੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੋ ਵੱਡੇ ਬਦਲ ਸਨ। ਆਪਣੇ ਚੌਥੇ ਫਰੰਟ ਦੇ ਚੋਣ ਨਾ ਲੜਨ ਸੰਬੰਧੀ ਸਿੱਧੂ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ। ਬਸਪਾ ਜਾਂ ਫਿਰ ਖੱਬੇ ਪੱਖੀਆਂ ਨਾਲ ਉਹਨਾਂ ਦੇ ਜਾਣ ਦਾ ਹਾਲ ਫਿਲਹਾਲ ਕੋਈ ਸਵਾਲ ਪੈਦਾ ਨਹੀਂ ਹੁੰਦਾ। ਉੱਥੇ ਹੀ ਸੁੱਚਾ ਸਿੰਘ ਛੋਟੇਪੁਰ ਨੇ ਵੀ ਸਿੱਧੂ ਨੂੰ ਨਾਲ ਆਉਣ ਦਾ ਸੱਦਾ ਦਿੱਤਾ ਸੀ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਤਾਂ ਆਖਿਰ ਵਿੱਚ ਸਿੱਧੂ ਜੋੜੇ ਕੋਲ ਆਪਸ਼ਨ ਬਚਦੀ ਹੈ ਆਮ ਆਦਮੀ ਪਾਰਟੀ ਦੀ। ਹਾਲਾਂਕਿ ਗੱਲਬਾਤ ਇਹਨਾਂ ਦੋਵਾਂ ਦੇ ਵਿਚਾਲੇ ਵੀ ਹੋਈ ਸੀ, ਪਰ ਉਹ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕੀ। ਫਰਕ ਸਿਰਫ ਇੰਨਾ ਹੈ ਕਿ ਆਮ ਆਦਮੀ ਪਾਰਟੀ ਨੇ ਸਿੱਧੂ ਜੋੜੇ ਦੇ ਖਿਲਾਫ ਇੰਨੀ ਤਲਖੀ ਨਹੀਂ ਵਰਤੀ ਜਿੰਨੀ ਕੈਪਟਨ ਅਮਰਿੰਦਰ ਸਿੰਘ ਵਰਤ ਗਏ। ਸਵਾਲ ਇਹੀ ਹੈ ਕਿ ਕੀ ਸਿੱਧੂ ਜੋੜਾ ਹੁਣ ਆਪ ਦਾ ਹੋਵੇਗਾ ਜਾਂ ਫਿਰ ਆਪਣੇ ਸਿਆਸੀ ਕਰੀਅਰ ਨੂੰ ਬਚਾਉਣ ਲਈ ਕੋਈ ਹੋਰ ਬਦਲ ਲੱਭੇਗਾ।